ਤੇਰੇ ਪਰਾਂ 'ਚੋਂ ਰਹਿਣੀ ਜਦ ਤੱਕ ਉਡਾਨ ਬਾਕੀ, ਰਹਿਣੇ ਨੇ ਉਦੋਂ ਤੀਕਰ ਇਹ ਇਮਤਿਹਾਨ ਬਾਕੀ। ਮੁਸ਼ਕਲਾਂ ਨੇ ਸਾਡੇ ਰਾਹ ਵਿੱਚ ਤੇ ਅਸੀਂ ਮੁਸ਼ਕਲਾਂ ਦੇ ਰਾਹ ਵਿੱਚ, ਵੇਖੋ ਕਿ ਕਿਸ ਦਾ ਬਚਦਾ ਨਾਮੋ ਨਿਸ਼ਾਨ ਬਾਕੀ। ਜਿਹੜੇ ਲੋਕ ਕਿਤੇ ਨਾ ਕਿਤੇ ਘਰਾਂ ਤੋਂ ਤੁਰਦੇ ਆ, ਮਾੜਾ ਮੋਟਾ ਤਰੱਦਦ ਕਰਦੇ ਹੈਗੇ ਆ, ਉਹ ਕੁਛ ਨਾ ਕੁਛ ਲਾਜ਼ਮੀ ਪ੍ਰਾਪਤ ਕਰਦੇ ਹੈਗੇ ਆ। ਤੇ ਜਿਹੜੇ ਬੈਠੇ ਸਿਰਫ ਕਰਮਾਂ ਨੂੰ ਹੀ ਕੋਸਦੇ ਰਹਿੰਦੇ ਆ, ਉਹਨਾਂ ਦੇ ਹੱਥ ਪੱਲੇ ਕਦੇ ਵੀ ਕੁਛ ਨਹੀਂ ਪੈਂਦਾ ਗਾ। ਤੇ ਹਮੇਸ਼ਾ ਤੋਂ ਅਸੀਂ ਦੇਖਦੇ ਆਏ ਹੈਗੇ ਆ ਕਿ ਮਨੁੱਖ ਨੇ ਅੱਜ ਤੀਕ ਜਿੰਨਾ ਵੀ ਵਿਕਾਸ ਕੀਤਾ ਹੈਗਾ, ਉਹ ਕੁਦਰਤ ਦੇ ਨਾਲ ਸੰਘਰਸ਼ ਦੇ ਦੌਰਾਨ ਹੀ ਆ ਜਿਹੜਾ ਉਸਨੇ ਵਿਕਾਸ ਕੀਤਾ ਹੈਗਾ। ਕੁਦਰਤ ਦੇ ਨਾਲ ਉਸਨੇ ਵਿਰੋਧ ਛੇੜਿਆ, ਉਹਦੇ ਵਿੱਚੋਂ ਹੀ ਸੰਘਰਸ਼ ਆਇਆ, ਉਹਦੇ ਵਿੱਚੋਂ ਹੀ ਆ ਜਿਹੜਾ ਵਿਕਾਸ ਹੋਇਆ। ਮਤਲਬ ਵਿਰੋਧ ਦੇ ਵਿੱਚੋਂ ਹੀ ਆ ਜਿਹੜਾ ਉਹ ਕਿਤੇ ਨਾ ਕਿਤੇ ਵਿਕਾਸ ਆ ਜਿਹੜਾ ਉਹ ਪਨਪਦਾ ਹੈਗਾ। ਤੇ ਕਾਫੀ ਸਾਰੇ ਲੋਕ ਇਸ ਗੱਲ ਨੂੰ ਜਾਣਦੇ ਵੀ ਆ, ਜਿਹੜੇ ਲੋਕ ਇਸ ਗੱਲ ਨੂੰ ਭਾਂਪ ਲੈਂਦੇ ਹੈਗੇ ਆ, ਉਹ ਸੰਘਰਸ਼ਾਂ ਦੇ ਰਸਤੇ ਆ ਜਿਹੜੇ ਉਹ ਲਾਜ਼ਮੀ ਪੈਂਦੇ ਹੈਗੇ ਆ। ਕਿਉਂਕਿ ਅੱਜ ਤੁਹਾਡੇ ਨਾਲ ਇੱਕ ਅਜਿਹੀ ਖਬਰ ਸਾਂਝੀ ਕਰਨੀ ਆ, ਜਿਹੜੀ ਖਬਰ ਮੀਡੀਆ ਦੇ ਵਿੱਚ ਘੱਟ ਆ, ਸਿਰਫ ਸੋਸ਼ਲ ਮੀਡੀਆ ਦੇ, ਉਹ ਵੀ ਉਸ ਜਥੇਬੰਦੀ ਨੇ ਆਪਦੇ ਸੋਸ਼ਲ ਮੀਡੀਆ ਹੈਂਡਲ ਅਕਾਊਂਟ ਤੋਂ ਹੀ ਆ ਜਿਹੜੀ ਪਾਈ ਹੈਗੀ, ਤੇ ਇਸ ਬਾਰੇ ਆ ਜਿਹੜਾ ਡਿਸਕਸ ਆ ਜਿਹੜੀ ਓਵਰਆਲ ਮੀਡੀਆ ਦੇ ਵਿੱਚ ਕਿਸੇ ਨੇ ਕੀਤੀ ਨਹੀਂ ਗੀ। ਅੱਜ ਇਹ ਵੀਡੀਓ ਆ ਜਿਹੜੀ ਪੰਜਾਬ ਸਟੂਡੈਂਟਸ ਯੂਨੀਅਨ ਸ਼ਹੀਦ ਰੰਧਾਵਾ ਦੀ ਜੋ ਅੰਸ਼ਕ ਜਿੱਤ ਹੋਈ ਆ PAU Punjab agriculture university ਦੇ ਵਿੱਚ, ਜੋ ਉਹਨਾਂ ਨੇ ਸੰਘਰਸ਼ ਜਿੱਤਿਆ ਹੈਗਾ, ਅੰਸ਼ਕ ਜਿੱਤ ਹੋਈ ਆ, ਉਸ ਦੇ ਬਾਰੇ ਜਿਹੜੀ ਤੁਹਾਡੇ ਨਾਲ ਚਰਚਾ ਕਰਨੀ ਹੈਗੀ ਆ। ਤਾਂ ਤੁਹਾਨੂੰ ਦੱਸ ਦਈਏ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵਿਖੇ 4 ਨਵੰਬਰ ਤੋਂ ਲੱਗਿਆ ਧਰਨਾ 8ਵੇਂ ਦਿਨ ਅੰਸ਼ਕ ਜਿੱਤ ਹਾਸਲ ਕਰਕੇ ਇੱਕ ਵਾਰ ਸਮਾਪਤ ਹੋ ਗਿਆ। ਵਿਦਿਆਰਥੀ ਏਕਤਾ ਦੇ ਜ਼ੋਰ ਜ਼ਿਲ੍ਹਾ ਪ੍ਰਸ਼ਾਸਨ ਨੂੰ ਲਿਖਤੀ 20 ਨਵੰਬਰ ਨੂੰ ਚੰਡੀਗੜ੍ਹ ਵਿਖੇ ਸਬ ਕਮੇਟੀ ਨਾਲ ਮੀਟਿੰਗ ਦੇਣੀ ਪਈ। 6ਵੀਂ ਤੋਂ 10ਵੀਂ ਤੱਕ ਸਕੂਲਾਂ ਵਿੱਚ ਖੇਤੀਬਾੜੀ ਵਿਸ਼ਾ ਲਾਜ਼ਮੀ ਕਰਵਾਉਣ, ਖੇਤੀਬਾੜੀ ਅਧਿਆਪਕਾਂ ਦੀ ਸਕੂਲਾਂ 'ਚ ਭਰਤੀ ਕਰਵਾਉਣ ਅਤੇ ਮੁੱਖ ਮੰਤਰੀ ਵੱਲੋਂ ਪਿੰਡਾਂ ਵਿੱਚ ਖੇਤਾਂ ਦੇ ਮਾਸਟਰ ਰੱਖਣ ਦਾ ਵਾਅਦਾ ਪੂਰਾ ਕਰਵਾਉਣ ਦੀ ਮੰਗ ਨੂੰ ਲੈ ਕੇ ASAP ਦੀ ਅਗਵਾਈ 'ਚ ਸੈਂਕੜੇ ਵਾਰ ਵਿਧਾਇਕਾਂ, ਮੰਤਰੀਆਂ ਤੇ ਹੋਰ ਅਧਿਕਾਰੀਆਂ ਨੂੰ ਮੰਗ ਪੱਤਰ ਦਿੱਤੇ ਜਾਂਦੇ ਰਹੇ। ਆਖਰ ਇੱਕੋ ਰਾਹ ਸੰਘਰਸ਼ ਦਾ ਅਖਤਿਆਰ ਕਰਕੇ 4 ਨਵੰਬਰ ਨੂੰ 1 ਨੰਬਰ ਗੇਟ ਤੇ ਪੱਕਾ ਮੋਰਚਾ ਲਾਇਆ ਗਿਆ। 9-10 ਨਵੰਬਰ ਨੂੰ ਪੁਲਿਸ ਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਆਗੂਆਂ ਤੇ ਭਾਰੀ ਦਬਾਅ ਪਾਇਆ ਗਿਆ। ਕੁਝ ਸਕਿੰਟਾਂ 'ਚ ਮੋਰਚਾ ਉਖਾੜ ਦੇਣ ਤੇ ਫੋਰਸ ਵਰਤਣ ਦਾ ਡਰਾਵਾ ਦਿੱਤਾ ਗਿਆ। ਪੈਨਲ ਮੀਟਿੰਗ ਦੀ ਮੰਗ ਵੀ ਠੁਕਰਾ ਦਿੱਤੀ ਅਤੇ ਕਿਹਾ ਸਿਰਫ ਡੀਸੀ ਨਾਲ ਮੀਟਿੰਗ ਕਰਵਾਈ ਜਾ ਸਕਦੀ ਹੈ। ਅਗਲੇ ਦਿਨ 11 ਨਵੰਬਰ ਨੂੰ ਵਿਦਿਆਰਥੀ ਤਾਕਤ ਨੇ ਜਲਵਾ ਦਿਖਾਇਆ। ਵੱਡੀ ਗਿਣਤੀ ਵਿਦਿਆਰਥੀ ਮੋਰਚੇ ਤੇ ਪਹੁੰਚੇ। ਧਰਨੇ 'ਚੋਂ BKU Ugrahan, democratic teachers front ਅਤੇ moulder and steel workers union Punjab ਦੇ ਜ਼ਿਲ੍ਹਾ ਆਗੂ ਅਤੇ ਵਰਕਰ ਪਹੁੰਚੇ। ਜੂਝਣ ਦੇ ਇਰਾਦੇ ਨਾਲ ਇਕੱਠੇ ਹੋਏ ਵਿਦਿਆਰਥੀਆਂ ਨੂੰ ਤਾਕਤ ਨੂੰ ਭਾਂਪਦੇ ਹੋਏ ਪ੍ਰਸ਼ਾਸਨ ਵੱਲੋਂ ਨਰਮ ਰੁਖ ਅਪਣਾਇਆ ਗਿਆ। ਪਹਿਲਾਂ ਹੋਏ ਬੁਰੇ ਵਰਤਾਅ ਲਈ ਐਸਡੀਐਮ ਵੱਲੋਂ ਅਹਿਸਾਸ ਵੀ ਕੀਤਾ ਗਿਆ। ਸ਼ਾਮ ਨੂੰ ਡੀਸੀ ਵੱਲੋਂ ਖੁਦ ਆ ਕੇ ਮੀਟਿੰਗ ਕੀਤੀ ਗਈ ਅਤੇ ਚੰਡੀਗੜ੍ਹ ਵਿਖੇ ਪੈਨਲ ਮੀਟਿੰਗ ਆ ਜਿਹੜੀ ਉਹ ਦੇਣੀ ਪਈ। ਸੋ ਇਹ ਸੀਗਾ ਇਸ ਜਥੇਬੰਦੀ ਵੱਲੋਂ ਜੋ ਇਹਨਾਂ ਨੇ ਪੋਸਟ ਸਾਂਝੀ ਕੀਤੀ ਹੈਗੀ ਸੋਸ਼ਲ ਮੀਡੀਆ ਹੈਂਡਲ ਦੇ ਉੱਤੇ, ਉਹ ਤੇ ਉਸ ਦੇ ਆਧਾਰ ਦੇ ਉੱਤੇ ਆ ਜਿਹੜਾ ਕਹਿ ਸਕਦੇ ਆ ਕਿ ਇਹਨਾਂ ਵਿਦਿਆਰਥੀਆਂ ਦੀ ਜਿਹੜੀ ਉਹ ਅੰਸ਼ਕ ਜਿੱਤ ਹੋਈ ਹੈ। ਕਿਤੇ ਨਾ ਕਿਤੇ ਵਿਦਿਆਰਥੀ ਦੀ, ਕਿਤੇ ਨਾ ਕਿਤੇ ਦੇਖਣਾ ਚਾਹੀਦਾ ਹੈਗਾ ਕਿ ਵਿਦਿਆਰਥੀ ਵੀ ਆ ਜਿਹੜੇ ਉਹ ਸੰਘਰਸ਼ ਦੇ ਰਾਹਾਂ ਦੇ ਉੱਤੇ ਇਹਨਾਂ ਦਿਨਾਂ ਦੇ ਵਿੱਚ ਪਿਛਲੇ ਦਿਨੀਂ ਆ ਜਿਹੜਾ ਗਿੱਦੜਬਾਹਾ ਦੇ ਵਿੱਚ ਵੀ ਆ ਜਿਹੜਾ ਪੰਜਾਬ ਸਟੂਡੈਂਟਸ ਯੂਨੀਅਨ ਵੱਲੋਂ ਪ੍ਰਦਰਸ਼ਨ ਕੀਤਾ ਗਿਆ, ਪਰ ਇਹ ਪੰਜਾਬ ਸਟੂਡੈਂਟਸ ਯੂਨੀਅਨ ਸ਼ਹੀਦ ਰੰਧਾਵਾ ਨਹੀਂ ਸੀਗੀ, ਇਕੱਲੀ ਪੰਜਾਬ ਸਟੂਡੈਂਟਸ ਯੂਨੀਅਨ ਸੀ। ਉਸ ਜਥੇਬੰਦੀ ਦਾ ਵੀ ਇਹ ਕਹਿਣਾ ਸੀਗਾ ਕਿ ਜੋ ਪੰਜਾਬ ਦੇ ਵਿੱਚ ਨੌਕਰੀਆਂ ਦੇ ਲਈ ਰਾਖਵਾਂਕਰਨ ਹੈਗਾ, ਉਸ ਦੇ ਵਿੱਚੋਂ ਆ ਜਿਹੜਾ 85% ਰਾਖਵਾਂਕਰਨ ਆ ਜਿਹੜਾ ਪੰਜਾਬੀਆਂ ਦੇ ਲਈ ਹੋਣਾ ਚਾਹੀਦਾ। ਇਸ ਤੋਂ ਇਲਾਵਾ ਨਿਊ ਐਜੂਕੇਸ਼ਨ ਦੇ ਅਗੇਂਸਟ ਆ ਜਿਹੜਾ ਇਹਨਾਂ ਨੇ ਪ੍ਰੋਗਰਾਮ ਦਿੱਤਾ। ਇਸੇ ਜਥੇਬੰਦੀ ਵੱਲੋਂ ਆ ਜਿਹੜਾ ਇਸ ਤੋਂ ਬਾਅਦ ਆ ਜਿਹੜਾ ਅੱਜ ਚੱਬੇਵਾਲ ਵੀ ਆ ਜਿਹੜਾ ਇਹਨਾਂ ਨੇ ਪ੍ਰਦਰਸ਼ਨ ਕੀਤਾ। ਸੋ ਲਗਾਤਾਰ ਵੱਖ-ਵੱਖ ਥਾਵਾਂ ਦੇ ਉੱਤੇ ਜਿੱਥੇ-ਜਿੱਥੇ ਵੀ ਜਿਮਨੀ ਚੋਣਾਂ ਹੋ ਰਹੀਆਂ, ਵਿਦਿਆਰਥੀਆਂ ਵੱਲੋਂ ਵੱਖ-ਵੱਖ ਥਾਵਾਂ ਦੇ ਉੱਤੇ ਜਿਹੜੇ ਪ੍ਰਦਰਸ਼ਨ ਆ ਜਿਹੜੇ ਉਹ ਕੀਤੇ ਜਾ ਰਹੇ ਹੈਗੇ। ਸੋ ਕਿਤੇ ਨਾ ਕਿਤੇ ਵਿਦਿਆਰਥੀਆਂ ਦੀਆਂ ਆਪਦੀਆਂ ਸਮੱਸਿਆਵਾਂ ਤੇ ਦੂਸਰੀਆਂ ਜਥੇਬੰਦੀਆਂ ਜਿਹੜੀਆਂ ਉਹਨਾਂ ਦਾ ਸਾਥ ਵੀ ਦੇ ਰਹੀਆਂ। ਇੰਨੀ ਗੱਲਬਾਤ, ਤੁਹਾਡਾ ਬਹੁਤ ਬਹੁਤ ਧੰਨਵਾਦ।